ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਗੇਲੇ ਦੀ ਸੰਦੋਹੇ ਵਾਲੇ ਦੀ ਮੰਡੀ 'ਚ ਖੜੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਗੇਲੇ, ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਬਾਈ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਕੀਤੇ ਕਿ ਸੌਦੇ?
ਸੌਦੇ ਹੋਏ ਇੱਕ ਦੋ ਬਾਈ ਯਾਰ।
ਚੱਲ ਵਧੀਆ, ਹੁਣ ਤਾਂ ਮਾੜਾ ਮੋਟਾ ਗਾਹਕ ਆਉਣ ਲੱਗ ਗਿਆ।
ਹਾਂਜੀ, ਹੁਣ ਤਾਂ ਬਾਹਰ ਰੜਕ ਪੂ 10-20 ਦਿਨਾਂ ਨੂੰ ਜੀ, ਕੇਰਾਂ ਤਾਂ ਮੰਦਾ ਹੀ ਹੈ।
ਹਾਂ, ਕਣਕਾਂ ਕੁਣਕਾਂ ਬੀਜੀਆਂ ਗਈਆਂ, ਹੁਣ ਆਉਣ ਲੱਗ
ਹਾਂਜੀ, ਕੰਮ ਧੰਦਾ ਹੌਲੀ ਹੌਲੀ ਨਿਬੜ ਕੇ 10-20 ਦਿਨਾਂ ਮਹੀਨੇ ਤੱਕ ਮਾੜਾ ਮੋਟਾ ਰੁੜ ਪੂ।
ਠੀਕ ਹੈ। ਗੇਲੇ, ਆਪਣੇ ਕੋਲ ਕਿੰਨੇ ਕੁ ਵਾਲੇ ਟਰੈਕਟਰ ਹੁੰਦੇ ਆ ਬਾਈ, ਰੇਟ ਵਾਲੇ?
ਰੇਟ ਮੰਨ ਲਾ ਬਾਈ 5 ਲੱਖ ਤੋਂ ਲੈ ਕੇ ਯਾਰ ਲਾ ਲਾ ਤੂੰ ਲੱਖ ਤੱਕ ਬਾਈ ਯਾਰ।
ਲੱਖ ਤੋਂ ਲੈ ਕੇ 5 ਤੱਕ, ਲੱਖ ਲੱਖ ਤੋਂ 5 ਲੱਖ ਤੱਕ।
ਹਾਂ।
ਠੀਕ ਹੈ, ਕਿਹੜੇ ਕਿਹੜੇ ਟਰੈਕਟਰ ਦਿਖਾਏਗਾ ਫਿਰ ਅੱਜ? ਤੇਰਾ ਸ਼ੁਰੂ ਚ ਪਹਿਲਾਂ ਫੋਨ ਨੰਬਰ ਬੋਲ ਦੇ ਭਰਾਵਾਂ ਨੂੰ।
98141 76251।
98141 76251 ਬਾਈ ਦਾ ਮੋਬਾਈਲ ਨੰਬਰ ਹੈ।
76251।
ਸ਼ੁਰੂ ਕਰਦੇ ਹਾਂ ਆਪਾਂ ਸੋਨਾਲੀਕਾ ਤੋਂ ਸ਼ੁਰੂ ਕਰੀਏ।
ਹਾਂਜੀ, ਇਹ ਤੋਂ ਕਰ।
ਇਹਦਾ ਨੰਬਰ ਕਿੱਥੋਂ ਦਾ ਪਹਿਲਾਂ?
ਨੰਬਰ ਹਰਿਆਣੇ ਦਾ ਜੀ।
ਨੰਬਰ ਹਰਿਆਣੇ ਦਾ, 2007 ਮਾਡਲ ਹੈ। ਰੇਟ ਤੁਸੀਂ ਦੇਖ ਲਓ, 2,45,000 ਰੁਪਏ ਬਾਈ ਡਿਮਾਂਡ ਕਰਦਾ ਹੈ। ਰੰਗ ਰੂਪ ਦਾ ਸੋਹਣਾ ਟਰੈਕਟਰ ਹਨਾ, ਟਾਇਰ ਜਮਾ ਨਵੇਂ ਬਾਈ?
ਹਾਂਜੀ।
ਤੇ ਗੁੱਡੀਅਰ ਦੇ ਟਾਇਰ ਨੇ DT 195। ਤੇ ਜਿਹਦੇ ਬਾਈ ਬਿੱਲ ਮਿਲ ਜੂ ਜੇ ਕੋਈ ਭਰਾ ਨੇ ਬਿੱਲ ਲੈਣਾ ਹੋਵੇ?
ਇਹ ਬਿੱਲ ਆਪਾਂ ਨਹੀਂ ਪਵਾਏ, ਆਪਾਂ ਪਿੱਛੋਂ ਲਏ, ਆਪਾਂ ਨਹੀਂ ਮਿਲਣਾ, ਐਵੇਂ ਤੈਨੂੰ ਕਹਿ ਦਈਏ। ਆਪਾਂ ਆਪ ਨਹੀਂ ਪਵਾਏ ਹੋਏ।
ਹੁਣ ਟਾਇਰ ਨਵੇਂ ਆ?
ਟਾਇਰ ਨਵੇਂ ਆ ਜੀ, ਹਾਂ।
ਠੀਕ ਹੈ, ਡਬਲ ਕਲੱਚ ਹੈ ਬਾਈ ਟਰੈਕਟਰ?
ਡਬਲ ਕਲੱਚ ਆ, ਛੀ ਝਿਰੀ ਆ ਬਾਈ।
ਠੀਕ ਹੈ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸੋਹਣਾ।
ਪੂਰਾ ਚੰਗਾ ਬਾਈ।
ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੇ ਭਰਾ ਕੋਈ?
ਉਹ ਬਾਈ ਐ ਆਪਾਂ ਜਾਇਜ਼ ਰੇਟ ਤੇ ਕੱਟ ਲਾਂਗੇ ਜਾਂ ਜਾਇਜ਼ ਰੇਟ ਤੇ ਦੇ ਦਾਂਗੇ, ਹਨਾ।
ਠੀਕ ਹੈ, ਚਾਰ ਸਿਲੰਡਰ ਟਰੈਕਟਰ ਹੈ ਨਾ?
ਹਾਂਜੀ, ਆਪਾਂ ਜਾਇਜ਼ ਰੇਟ ਤੇ ਦੇ ਦਾਂਗੇ, ਜਾਇਜ਼ ਦੇ ਕੱਟ ਲਾਂਗੇ ਬਾਈ।
ਠੀਕ ਹੈ, ਤੇ ਇਹ ਟਰੈਕਟਰ ਦਾ ਮੁੱਲ 2,45,000 ਆ, ਸੌਦਾ ਕਿੱਥੇ ਹੀ ਹੋ ਜਾਊਗਾ?
ਸੌਦਾ ਆਪਾਂ ਬਾਈ 35,000 ਦਾ ਦੇ ਦਾਂਗੇ ਯਾਰ।
10,000 ਹੀ ਕੱਟੇਗਾ?
ਪਰ ਜਾਇਜ਼ ਜਿਹਾ ਰੇਟ ਲਿਖਿਆ, ਮੌਕੇ ਤੇ ਮਾਣ ਤਾਨ ਕਰਦਾ ਕੋਈ 5-7 ਹਜ਼ਾਰ ਆਏ ਦਾ ਬਾਈ ਯਾਰ।
ਠੀਕ ਹੈ, ਅੱਗੇ ਟਰੈਕਟਰ ਕਿਹੜਾ ਤੇਰਾ? ਏਅਰ ਫਲੋ ਹੈ 235 ਹੈ।
ਹਾਂਜੀ।
ਟਰੈਕਟਰ ਸਾਫ ਸੁਥਰਾ। ਇਹ ਕਿਹੜਾ ਮਾਡਲ ਹੈ?
ਇਹ ਮਾਡਲ 8 ਜੀ।
2008 ਮਾਡਲ, ਰੇਟ 1,35,000। ਇਹਦਾ ਸੌਦਾ ਕਿੰਨੇ ਦਾ ਹੋਊ?
ਨੰਬਰ ਪੰਜਾਬ ਦਾ ਜੀ।
ਇਹਦਾ ਕਿੰਨੇ ਦਾ ਸੌਦਾ ਹੋਊ?
ਇਹ ਬਾਈ 1,20,000 ਦਾ ਦੇ ਦਾਂਗੇ ਯਾਰ।
ਠੀਕ ਹੈ, ਅੱਗੇ ਆ ਜਾਂਦਾ ਸੋਨਾਲੀਕਾ 35। ਸੋਨਾਲੀਕਾ 35 ਤੇਲ ਬ੍ਰੇਕ ਆ ਗਿਆ ਹੈ।
13 ਮਾਡਲ ਹੈ ਜੀ।
2013 ਮਾਡਲ, ਟਾਇਰ VKT ਦੇ ਦੇ ਵੀ ਨਵੇਂ।
ਡਬਲ ਕਲੱਚ ਹੈ ਜੀ। ਧੰਨਵਾਦ।
ਤੇਲ ਬ੍ਰੇਕ ਵਾਲਾ ਹੈ।
ਹਾਂਜੀ।
ਡਬਲ ਕਲੱਚ ਟਰੈਕਟਰ, ਸਾਈਡ ਗੇਅਰ ਹੈ।
ਹਾਂਜੀ।
13 ਮਾਡਲ, ਚੰਗਾ ਟਰੈਕਟਰ ਹੈ, ਸੋਨਾਲੀਕਾ 35 ਵਾਲਾ ਡਬਲ ਕਲੱਚ ਹੈ। ਇਹਦਾ ਮੁੱਲ ਬਾਈ ਕਿੰਨਾ ਰੱਖਿਆ?
ਇਹਦਾ ਮੁੱਲ ਤਾਂ 85,000 ਮੰਗਦੇ ਆ ਬਾਈ, 2 ਲੱਖ ਆ।
ਅੱਛਾ, 13 ਮਾਡਲ ਦਾ, ਠੀਕ ਹੈ।
ਹਾਂ, ਤੇ ਆਪਾਂ 70,000 ਦਾ ਰੇਟ ਦੇ ਦਾਂਗੇ ਬਾਈ ਯਾਰ।
2,70,000 ਦਾ।
ਹਾਂ।
ਮੌਕੇ ਤੇ ਮਾਣ ਤਾਨ ਹੋਰ ਹੋ ਜੂ?
ਮਾਣ ਤਾਨ ਕੋਈ ਬੰਦਾ ਦੂਰੋਂ ਚੱਲ ਕੇ ਆਉਂਦਾ, 5-4 ਹਜ਼ਾਰ ਕਰ ਦਾਂਗੇ, ਬਾਹਲਾ ਨਹੀਂ ਹੋਣਾ ਜੀ।
ਜਮਾ ਨਵਾਂ ਟਰੈਕਟਰ ਹੈ ਵੀ ਹਨਾ।
ਹਾਂਜੀ।
ਤਿੰਨ ਸਿਲੰਡਰ ਚ ਆ ਜਾਂਦਾ, ਪੂਰਾ ਚੰਗਾ ਟਰੈਕਟਰ ਹੈ ਬਾਈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਗੇਲੇ ਨਾਲ ਸੰਪਰਕ ਕਰ ਲਓ। ਨੰਬਰ ਤੁਹਾਨੂੰ ਪਹਿਲਾਂ ਵੀ ਬੋਲਿਆ ਸੀ, ਅਖੀਰ ਤੇ ਫੇਰ ਬੋਲ ਦਾਂਗੇ ਹਨਾ। ਅੱਗੇ ਬਾਈ ਕੋਲੇ ਆਈਸ਼ਰ 2011 ਮਾਡਲ, 1,75,000 ਰੁਪਏ ਨਵੇਂ ਟਾਇਰਾਂ 'ਚ ਮੁੱਲ ਹੈ।
ਹਾਂਜੀ।
ਇਹ ਸੌਦਾ ਕਿੰਨੇ ਦਾ ਹੋਊਗਾ?
ਇਹਦਾ ਆਪਾਂ ਦੇ ਦਾਂਗੇ 60,000 ਦਾ ਬਾਈ ਯਾਰ।
1,60,000 ਦਾ।
ਮੌਕੇ ਤੇ 1000 2000 ਮਾਣ ਤਾਨ ਕਰ ਦਾਂਗੇ ਬੰਦਾ।
ਸੋਹਣਾ ਬਹੁਤ ਹੈ ਟਰੈਕਟਰ ਹਨਾ।
ਹਾਂਜੀ।
ਨਵੇਂ ਟਾਇਰ ਹੈ ਜੇਕੇ ਕੰਪਨੀ ਦੇ ਚਾਰੇ।
ਹਾਂ, ਨੰਬਰ ਹਰਿਆਣਾ ਜੀ।
ਨੰਬਰ ਹਰਿਆਣਾ, ਠੀਕ ਹੈ। ਇਹ ਤਾਂ ਇਹਨਾਂ ਟਰੈਕਟਰਾਂ ਦੀ ਤਾਂ ਐਨਓਸੀ ਵੀ ਮਿਲ ਜੂਗੀ ਜਿੰਨਾ ਹੀ ਪਾਸੋਂ ਪਈ ਹੈ?
ਮਿਲ ਜੂ ਬਾਈ।
ਠੀਕ ਹੈ ਬਾਈ।
ਤਾਂ ਮਿਲ ਜੂ। ਇੱਕ 16 ਮਾਡਲ 800।
ਅੱਗੇ 855 ਬਾਈ ਕੋਲ 2016 ਮਾਡਲ, ਕੈਂਪਰ ਹੀ ਬਾਹਲਾ ਭੈੜਾ ਰੱਖਿਆ ਉੱਤੇ ਬੰਪਰ ਤੇ।
ਆਹ ਕੈਂਪਰ ਲਾਹੀ। ਕੈਂਪਰ ਦਾ ਪਾਣੀ ਪੂਣੀ ਹਾਂਜੀ।
ਟਾਇਰ ਇਹਦੇ ਵੀ ਚਾਰੇ ਨਵੇਂ ਹੈ।
ਇਹਦਾ ਨੰਬਰ ਕਿੱਥੋਂ ਦਾ ਗੇਲੇ ਬਾਈ?
ਇਹਦਾ ਹਰਿਆਣੇ ਦਾ ਬਾਈ, NOC ਮਿਲ ਜੂ ਲੋੜ ਪੈਣ ਤੇ।
ਅੱਛਾ।
ਹਾਂਜੀ।
ਐਨ ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਵਾਲਾ, ਰਿਵਰਸ PTO, 4 star ਆ ਗਿਆ ਟਰੈਕਟਰ ਹੈ।
ਹਾਂਜੀ।
4 ਸਟਾਰ ਟਰੈਕਟਰ ਬੋਲਦੇ ਇਹਨੂੰ। ਟਾਇਰ ਜਮਾ ਨਵੇਂ, ਇਹਦੇ ਬਿੱਲ ਮਿਲ ਜੂ ਟਾਇਰਾਂ ਦਾ?
ਇਹਦਾ ਮਿਲ ਜੂ ਜੇ ਆਪਾਂ ਪਾਏ ਆ।
ਠੀਕ ਹੈ, ਅਪੋਲੋ ਕੰਪਨੀ ਦੇ।
ਹਾਂਜੀ, ਇਹਨਾਂ ਦਾ ਬਿੱਲ ਦੇ ਦਾਂਗੇ।
ਅਗਲੇ ਜੇਕੇ ਦੇ।
ਹਾਂਜੀ।
ਟਰੈਕਟਰ ਚੰਗਾ ਪੂਰਾ।
ਹਾਂਜੀ।
ਪਿਓਰ 16 ਦੀ ਮਾਰਕਿੰਗ ਟਰੈਕਟਰ ਤੇ ਹਨਾ।
ਹਾਂਜੀ।
ਸਵਰਾਜ 855, ਤੇਲ brake, reverse PTO, double clutch, 4 star tractor. ਇਹਦਾ ਸੌਦਾ ਡਿਮਾਂਡ ਕੀ ਹੈ ਬਾਈ?
ਡਿਮਾਂਡ ਤਾਂ ਇਹਦੀ ਮੰਗਦੇ ਆ ਬਾਈ 4,60,000 ਆ।
ਠੀਕ ਹੈ।
ਆਪਾਂ 4,40,000 ਦਾ ਦੇ ਦਾਂਗੇ ਬਾਈ।
4,40,000 ਦਾ ਟਰੈਕਟਰ ਗੇਲਾ ਬਾਈ ਕਹਿੰਦਾ ਦੇ।
ਹਾਂ, ਕੋਈ ਬੰਦਾ ਦੂਰੋਂ ਆਉਂਦਾ, 5-4 ਹਜ਼ਾਰ ਮਾਨ ਤਾਨ ਕਰ ਦਾਂਗੇ ਬਾਈ।
ਅੱਛਾ ਗੇਲੇ ਬਾਈ, ਇਹ ਦੱਸ ਵੀ ਟਰਾਲੀਆਂ ਵੀ ਹੁੰਦੀਆਂ ਤੁਹਾਡੇ ਕੋਲੇ ਸਾਹਮਣੇ ਆ?
ਹਾਂਜੀ। ਟਰਾਲੀਆਂ ਵੀ ਹੁੰਦੀਆਂ ਬਾਈ ਯਾਰ, ਹਾਂ।
ਅੱਛਾ, ਟਰਾਲੀਆਂ ਵੀ ਹੁੰਦੀਆਂ। ਕਿੰਨੀਆਂ ਟਰਾਲੀਆਂ ਹੁੰਦੀਆਂ ਤੁਹਾਡੇ ਕੋਲੇ?
ਟਰਾਲੀਆਂ ਮਤਲਬ ਹੁਣ ਤਾਂ ਮੰਦਾ ਜਿਹਾ ਕਰਕੇ ਦੋ ਤਿੰਨ ਕੀ ਹੈ ਬਾਈ ਯਾਰ, ਊਂ ਟਰਾਲੀਆਂ 10-10 ਹੋ ਜਾਣ।
ਅੱਛਾ, ਨਵੀਆਂ ਬਣਾ ਕੇ ਵੇਚਦੇ ਹੋ ਤੁਸੀਂ?
ਨਵੀਆਂ ਬਣਾ ਕੇ ਬਾਈ।
ਜੇ ਕੋਈ ਸਾਈ ਤੇ ਬਣਵਾਉਣੀ ਹੋਵੇ ਕਿਸੇ ਨੇ?
ਸਾਈ ਤੇ ਬਣਾ ਕੇ ਫਿਰ ਉਹੋ ਜਿਹਾ ਰੇਟ ਹੋ ਜਾਂਦਾ ਬਾਈ, ਵਜਨ ਦੇ ਹਿਸਾਬ ਨਾਲ ਵੀ ਕਿੰਨੇ ਕੁ ਵਜਨ ਦੀ ਬਣਵਾਉਂਦਾ ਅਗਲਾ।
ਅੱਛਾ, ਕੀ ਕੀ ਰੇਟ ਚੱਲਦਾ ਹੁਣ ਵਜਨ ਕਿਲੋ ਦਾ ਹਿਸਾਬ?
ਰੇਟ ਯਾਰ ਹੁਣ ਨਹੀਂ ਪਤਾ ਕਰਿਆ, 15-20 ਦਿਨ ਹੋ ਗਏ ਬਾਈ ਯਾਰ ਮੰਦਾ ਜਿਹਾ ਕਰਕੇ।
ਅੱਛਾ, ਪਹਿਲਾਂ ਕੀ ਰੇਟ ਸੀ?
ਪਹਿਲਾਂ ਲਾ ਲੈ ਤੂੰ ਸੀਗਾ ਬਾਈ 64 ਕੁ ਨੂੰ।
64 ਰੁਪਏ ਲੋਹਾ, ਨਵਾਂ ਲੋਹਾ।
ਹਾਂ ਹਾਂ।
ਤੁਸੀਂ ਤਾਂ ਮਹਿੰਗੀ ਬਣਾ ਕੇ ਦਿੰਦੇ ਹੋਵੋਗੇ।
ਅਸੀਂ ਤਾਂ ਫਿਰ ਮਹਿੰਗੀ ਬਾਈ, ਹੁਣ ਘਾਟੇ ਨੂੰ ਕੌਣ ਫਿਰਦਾ, ਕੋਈ 5-4 ਹਜ਼ਾਰ ਤਾਂ ਬਾਈ ਚਾਹੀਦੀ ਆ ਨਾ।
ਹਾਂ ਹਾਂ,
ਤਾਂ 5-7 ਹਜ਼ਾਰ ਤਾਂ ਬਾਈ ਚਾਹੀਦਾ, ਮੱਥਾ ਮਾਰਦੇ ਆ ਯਾਰ।
ਸਹੀ ਗੱਲ ਹੈ।
ਹਾਂਜੀ।
ਅਖੀਰ ਤੇ ਬਾਈ ਤੇਰਾ ਫੋਨ ਨੰਬਰ ਫੇਰ ਬੋਲ ਦੇ।
98141 76251 ਬਾਈ।
ਤੇ ਐਡਰੈਸ ਬਾਈ ਪਿੰਡ ਆਪਣਾ?
ਸੰਦੋਹਾ ਜੀ।
ਸੰਦੋਹਾ ਨੇੜੇ ਮੌੜ ਮੰਡੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ।
ਹਾਂ।
ਤਲਵੰਡੀ ਸਾਬੋ ਤੋਂ ਕਿੰਨਾ ਕਿਲੋਮੀਟਰ ਪੈਂਦਾ?
12 ਕਿਲੋਮੀਟਰ ਜੀ।
12 ਕਿਲੋਮੀਟਰ।
ਹਾਂਜੀ।
ਮਿੱਤਰੋ, ਬਾਈ ਦੀ ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਵੀਡੀਓ ਅਪਡੇਟਸ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।